ਅੱਜ ਜਿੰਨੇ ਵੀ ਅਸੀਂ ਜਪ ਤਪ ਕਰਦੇ ਹਾਂ, ਜਿੰਨੇ ਵੀ ਸਾਡੇ ਆ ਵਰਤ ਨੇਮ ਹੁੰਦੇ ਨੇ ਪਤੀ ਦੀ ਲੰਬੀ ਉਮਰ ਲਈ, ਵਿਚਾਰਾਂ ਵਿਚਾਰੀਆਂ ਬੀਬੀਆਂ ਇੱਕ ਇੱਕ ਦਿਨ ਪੂਰਾ ਭੁੱਖੀਆਂ ਰਹਿੰਦੀਆਂ ਨੇ ਕਿ ਸ਼ਾਇਦ ਸਾਡੇ ਭੁੱਖੇ ਰਹਿਣ ਨਾਲ ਸਾਡੇ ਪਤੀ ਦੀ ਲੰਬੀ ਉਮਰ ਹੋਏਗੀ। ਅੱਛਾ, ਕਮਾਲ ਦੀ ਗੱਲ ਹੈ, ਜਦੋਂ ਕੋਈ ਦੁਨਿਆਵੀ ਤੌਰ ਤੇ ਬੰਦਾ ਭੁੱਖ ਹੜਤਾਲ ਤੇ ਬਹਿੰਦਾ ਤੇ ਉਦੋਂ ਭੁੱਖ ਹੜਤਾਲ ਟੁੱਟਦੀ ਆ ਜਦੋਂ ਕੋਈ ਕੰਪਰੋਮਾਈਜ਼ ਹੁੰਦਾ। ਵੀ ਤਾਂ ਕੋਈ ਜੇ ਸਰਕਾਰ ਦੇ ਵਿਰੁੱਧ ਰੱਖਿਆ ਭੁੱਖ ਹੜਤਾਲ, ਮਰਨ ਵਰਤ, ਉਹ ਸ਼ਾਮ ਨੂੰ ਆਣ ਕੇ ਸਮਝੌਤਾ ਹੁੰਦਾ, ਫਿਰ ਨਿੰਬੂ ਪਾਣੀ ਪਿਆਉਂਦੇ, ਜੀ ਹੁਣ ਤੁਹਾਡੀਆਂ ਸ਼ਰਤਾਂ ਮੰਨ ਲੀਆਂ, ਹੁਣ ਤੁਸੀਂ ਹੁਣ ਭੁੱਖ ਹੜਤਾਲ ਤੋੜ ਦਿਓ। ਬੀਬੀ ਵਿਚਾਰੀ ਸਵੇਰ ਦੀ ਭੁੱਖ ਹੜਤਾਲ ਤੇ ਬੈਠੀ ਆ ਵੀ ਮੇਰੇ ਪਤੀ ਦੀ ਲੰਬੀ ਉਮਰ ਹੋਵੇ। ਪਤਾ ਨਹੀਂ ਰੱਬ ਕਦੋਂ ਆਣ ਕੇ ਕਹਿ ਜਾਂਦਾ ਵੀ ਸੱਤ ਸਾਲ ਵਧਾ ਤੇ, ਨੌਂ ਸਾਲ ਵਧਾ ਤੇ, ਚੁੱਪ ਕਰਕੇ ਕੇਲੇ ਛੱਲੀਆਂ ਖਾ ਲਾ, ਜੋ ਦਲੀਆ ਛਲੀਆ। ਸਗੋਂ ਆ ਜਦੋਂ ਵਰਤ ਹੁੰਦੇ ਨਾ, ਉਦੋਂ ਫਰੂਟ ਮਹਿੰਗਾ ਹੁੰਦਾ, ਵੇਖਿਆ ਹੋਣਾ ਤੁਸੀਂ, ਉਦੋਂ ਸਗੋਂ ਸਮਾਨ ਮਿਲਦਾ ਹੀ ਨਹੀਂ, ਕਿਉਂਕਿ ਡਿਊਟੀ ਲੱਗੀ ਹੁੰਦੀ ਪਤੀ ਦੇਵ ਦੀ ਵੀ ਤੂੰ ਸਮੱਗਰੀ ਖਿੱਚ ਕੇ ਲੈ ਕੇ ਆਉਣੀ ਘਰ ਨੂੰ ਜਿੰਨੀ ਹੈਗੀ ਅੱਜ, ਕਿਉਂਕਿ ਛਾਨਣੀ ਵਿੱਚ ਤੇਰਾ ਮੂੰਹ ਵੇਖਣਾ ਰਾਤ ਨੂੰ। ਫਿਰ ਉਹਦਾ ਛਾਨਣੀ ਜੀ 'ਚ ਵੇਂਹਦੇ ਆ ਨਾ ਮੂੰਹ ਇਦਾਂ, ਪਤੀ ਨੂੰ ਖਿਲਾਰ ਲੈਂਦੇ ਇਦਾਂ, ਤੇ ਫਿਰ ਉਹ ਕਈ ਤੇ ਹੁਣ ਜਿਹੜੇ ਸੋਫੀ ਉਹ ਤੇ ਖਲੋਣ ਜੋਗੇ ਹੁੰਦੇ ਆ। ਹੈਂ। ਅੱਛਾ ਵੇਖੋ ਕਿੱਡੀ ਤਰਸਯੋਗ ਹਾਲਤ ਆ, ਜਿਹੜੀਆਂ ਬੀਬੀਆਂ ਵਿਚਾਰੀਆਂ ਲੋਕਾਂ ਦੇ ਬਰਤਨ ਮਾਂਜ ਮਾਂਜ ਕੇ ਗੁਜ਼ਾਰਾ ਕਰਦੀਆਂ, ਪਤੀ ਨੇ ਇੱਕ ਦਿਨ ਕਮਾਈ ਕਰਕੇ ਨਿਆਣਿਆਂ ਦੀ ਫੀਸ ਤੱਕ ਨਹੀਂ ਤਾਰੀ, ਉਹ ਵੀ ਭੁੱਖੀ ਬੈਠੀ ਹੈ। ਉਹ ਤੂੰ ਸਗੋਂ ਦੋ ਵੱਧ ਖਾ, ਜੇ ਇੱਕ ਖਾਣ ਘ ਨਾ ਖਾਣ ਨਾਲ ਉਮਰ ਵੱਧਦੀ ਹੈ ਤੇ ਤੂੰ ਉਹਨੂੰ ਵਿਖਾ ਵਿਖਾ ਖਾ ਵੀ ਮੈਂ ਤੇ ਲੋਕਾਂ ਦੇ ਬਰਤਨ ਮਾਂਜ ਮਾਂਜ ਕੇ ਤੈਨੂੰ ਲਿਆ ਲਿਆ ਕੇ ਖਵਾਉਣੀ ਆ, ਤੂੰ ਮਤਲਬ ਨਸ਼ਿਆਂ 'ਚ ਉਡਾਈ ਜਾਂਦਾ। ਉਹ ਵੀ ਭੁੱਖੀ ਬੈਠੀ ਸਵੇਰ ਦੀ ਵੀ ਤੂੰ ਇਹਦੀ ਲੰਬੀ ਉਮਰ ਵਧਾ ਕੇ ਕਰਨਾ ਕੀ, ਨਾ ਤੇਰੇ ਜਵਾਕ ਇਹਨੇ ਪੜ੍ਹਨ ਦੇਣੇ ਆ, ਨਾ ਇਹਨੇ ਅੱਗੇ ਜਾਣ ਦੇਣੇ। ਗੁੱਸਾ ਨਾ ਮਨਾਇਓ, ਹੁਣ ਸੱਚ ਹੈ। ਜਦੋਂ ਕੋਈ ਵੇਖੋ, ਮੈਂ ਇੱਕ ਬੇਨਤੀ ਹੁਣ ਕਰਨ ਲੱਗਾ, ਧਿਆਨ ਨਾਲ ਸੁਣਿਓ। ਅਸੀਂ ਪਸ਼ੂ ਕਿਹਨੂੰ ਕਹਿੰਦੇ ਆ? ਡੰਗਰ। ਆਪਾਂ ਸ਼ਬਦ ਡੰਗਰ ਵਰਤਦੇ ਆ ਨਾ, ਪਸ਼ੂ ਡੰਗਰ। ਹੁਣ ਇੱਕ ਬੰਦੇ ਦਾ ਵਿਆਹ ਹੋ ਗਿਆ, ਜਵਾਕ ਹੋ ਗਏ, ਉਹਨੇ ਇੱਕ ਦਿਨ ਆਪਣੇ ਨਿਆਣਿਆਂ ਦੀ ਫੀਸ ਨਹੀਂ ਤਾਰੀ, ਕੋਈ ਆਪਣੀ ਘਰਵਾਲੀ ਨੂੰ ਆਪਣੇ ਹੱਥੀਂ ਸੂਟ ਲਿਆ ਕੇ ਨਹੀਂ ਦਿੱਤਾ, ਕੋਈ ਘਰ ਦਾ ਕੰਮ ਨਹੀਂ ਕੀਤਾ, ਵਿਚਾਰੀ ਲੋਕਾਂ ਦੇ ਪੋਚੇ ਲਾ ਲਾ ਕੇ, ਝਾੜੂ ਪੋਚੇ ਲਾ ਕੇ, ਖੇਤਾਂ 'ਚ ਕੰਮ ਕਰ ਕਰਕੇ ਬੱਚੇ ਪਾਲਦੀ ਹੈ। ਪਤੀ ਤੋਂ ਕੋਈ ਸੁੱਖ ਨਹੀਂ ਮਿਲਿਆ। ਵੀਹ, ਪੱਚੀ, ਤੀਹ, ਚਾਲੀ ਸਾਲ ਉਮਰ ਲੰਘ ਗਈ, ਵੱਡੀ ਹੋ ਗਈ, ਬੱਚੇ ਵੀ ਜਵਾਨ ਹੋ ਗਏ, ਪਤੀ ਦੀ ਡੈਥ ਹੋ ਗਈ। ਤੇ ਕਈ ਵਾਰੀ ਉਹਨੂੰ ਜ਼ਿੰਦਗੀ 'ਚ ਇਹ ਵੀ ਕਿਹਾ, ਪਸ਼ੂ ਕਿਹਾ ਉਸ ਬੰਦੇ ਨੂੰ, ਉਹ ਡੰਗਰਾਂ ਕੋ ਕੰਮ ਕਰ ਲਿਆ ਕਰ। ਲਾਗੇ ਖਲੋਤੀਆਂ ਮੱਝਾਂ ਜੇ ਕਿਤੇ ਬੋਲਦੀਆਂ ਹੋਣ ਨਾ, ਮੰਨ ਲਓ ਜੇ ਉਹਦੇ ਮੂੰਹ 'ਚ ਜ਼ਬਾਨ ਹੋਵੇ ਵੀ ਆਪਣੇ ਸ਼ਬਦ ਜ਼ਬਾਨ ਨਾਲ ਬੋਲ ਸਕਣ, ਪਤਾ ਕਹਿਣ ਵੀ ਐਸ ਵਿਅਕਤੀ ਨੂੰ ਤੁਸੀਂ ਪਸ਼ੂ ਕਹਿ ਕੇ, ਡੰਗਰ ਕਹਿ ਕੇ ਸਾਡੀ ਤੋਹੀਨ ਕੀਤੀ ਹੈ। ਹੁਣ ਤੁਸੀਂ ਕਹੋਗੇ ਉਹ ਕਿਵੇਂ? ਕਿਉਂਕਿ ਪਸ਼ੂ ਮਿਲੇ ਚੰਗਿਆਈਆਂ। ਦਸ ਮੱਝਾਂ, ਪੰਦਰਾਂ ਗਾਵਾਂ ਕਿਸਾਨ ਨੇ ਰੱਖੀਆਂ, ਉਹਨਾਂ ਦਾ ਦੁੱਧ ਵੇਚ ਕੇ ਸਾਰੇ ਟੱਬਰ ਦੀ ਪਾਲਣਾ ਹੋ ਰਹੀ ਹੈ। ਰਾਸ਼ਨ ਉਹ ਤੋਂ ਆ ਰਿਹਾ, ਫੀਸਾਂ ਤਰ ਰਹੀਆਂ, ਗੱਡੀਆਂ 'ਚ ਪੈਟਰੋਲ ਡੀਜ਼ਲ ਪੈ ਰਿਹਾ ਤੇ ਉਹ ਦੁੱਧ ਵੇਚ ਕੇ ਗੱਡੀ ਦੀ ਕਿਸ਼ਤ ਤਾਰੀ ਜਾ ਰਹੀ ਆ। ਮਤਲਬ ਇੱਕ ਜੇ ਘਰ 'ਚ ਦਸ ਲੱਖ ਦੀ ਗੱਡੀ ਆ ਤੇ ਮੱਝਾਂ ਕਹਿੰਦੀਆਂ ਸਾਡੀ ਬਦੌਲਤ ਹੈ, ਸਾਡੇ ਬਦੌਲਤ ਤੇ ਸਾਰਾ ਟੱਬਰ ਪੰਜ ਜੀ ਜਾਂਦੇ ਆ, ਉਹ ਉੱਥੇ ਘੁੰਮ ਕੇ ਆਉਂਦੇ ਆ। ਤੁਸੀਂ ਐਸ ਬੰਦੇ ਨੂੰ ਪਸ਼ੂ ਕਹਿ ਕੇ ਸਾਡੀ ਬੇਇੱਜ਼ਤੀ ਨਹੀਂ ਕੀਤੀ? ਯਾਨੀ ਕਿ ਇਹੋ ਜਿਹੇ ਬੰਦੇ ਲਈ ਪਸ਼ੂ ਸ਼ਬਦ ਬੋਲਣਾ ਵੀ ਪਸ਼ੂ ਦੀ ਤੌਹੀਨ ਹੈ। ਤੇ ਜੇ ਬੰਦਾ ਕਹਿੰਦਾ ਤੂੰ ਮੈਨੂੰ ਪਸ਼ੂ ਕਿਉਂ ਕਿਹਾ, ਤੇ ਮਹਾਰਾਜ ਕਹਿੰਦੇ ਪਸ਼ੂ ਮਿਲੈ ਚੰਗਿਆਈਆਂ, ਅੱਗੇ ਖੜ ਖਾਵੇਂ ਅੰਮ੍ਰਿਤ ਦੇ, ਖੜ ਖਾ ਕੇ ਤੇ ਅੰਮ੍ਰਿਤ ਦੁੱਧ ਦਿੰਦੇ ਆ। ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਇਸੇ ਕਰਕੇ ਕਥਾ ਗੁਰਬਾਣੀ ਦੀ ਸ਼ਬਦਾਂ ਦੀ ਸੁਣਨੀ ਬਹੁਤ ਔਖੀ ਹੈ। ਇਹ ਸਰਦੀਆਂ 'ਚ ਵੀ ਪਸੀਨਾ ਲਿਆ ਦਿੰਦੀ ਹੈ, ਕਿਉਂਕਿ ਬੰਦੇ ਦੇ ਪਾਪ ਕੰਮ ਦੇ ਹੈ ਮੈਂ ਇੱਥੇ ਗਲਤ ਹਾਂ। ਰਾਮ।